ਪਉੜੀ ॥ ਙੰਙਾ ਙ੍ਰਾਸੈ ਕਾਲੁ ਤਿਹ ਜੋ ਸਾਕਤ ਪ੍ਰਭ ਕੀਨ।
ਜਿਹੜੇ ਪ੍ਰਭ ਨੇ ਸਾਕਤ ਬਣਾਤੇ, ਉਹਨਾਂ ਨੇ ਕਾਲ ਦਾ ਗਰਾਸ ਬਣ ਜਾਣਾ, ਕਾਲ ਨੇ ਖਾ ਜਾਣੇ ਨੇ ਉਹ। ਚਾਹੇ ਉਹ ਕਿੱਡੇ ਹੀ ਹੋਣ, ਗੁਰੂ ਬਣੇ ਹੋਏ, ਔਲੀਆ ਅੰਬੀਆ ਬਣੇ ਹੋਏ। ਜਿਤੇ ਔਲੀਆ ਅੰਬੀਆ ਗੌਸ ਹੋਏ ਹੈ, ਸਭੈ ਕਾਲ ਕੇ ਅੰਤ ਦਾੜ੍ਹੈ ਤਲੈ ਹੈ, ਸਭ ਚੱਬ ਗਿਆ ਕਾਲ। ਕਾਲ ਦਾ ਗਰਾਸ ਬਣ ਜਾਣਾ ਸਭ ਨੇ, ਜਿਹੜੇ ਸਾਕਤ ਨੇ। ਸਾਕਤ ਉਹ ਹੁੰਦਾ ਜਿਹੜਾ ਗੁਰੂ ਬਣਿਆ ਹੁੰਦਾ, ਕਿਸੇ ਧਰਮ ਦਾ ਆਗੂ ਹੁੰਦਾ, ਉਹਨੂੰ ਸਾਕਤ ਕਹਿੰਦੇ ਨੇ। ਸ਼ਕਤੀਸ਼ਾਲੀ ਹੁੰਦਾ, ਉਹਦੇ ਮਗਰ ਕੁਝ ਹੁੰਦਾ, ਉਹਦੀ ਆਵਾਜ਼ 'ਚ ਦਮ ਹੁੰਦਾ। ਜਿਹੜੇ ਵੱਡੇ ਵੱਡੇ ਰਾਖਸ਼ਾਂ ਦੀ ਗੱਲ ਕੀਤੀ, ਉਹ ਸਾਕਤ ਸੀ ਸਾਰੇ।
ਜੋ ਸਾਕਤ ਪ੍ਰਭ ਕੀਨ।
ਜਿਹੜੇ ਪ੍ਰਭ ਨੇ ਸਾਕਤ ਬਣਾਤੇ, ਹੰਕਾਰੀ ਬਣਾਤੇ।
ਅਨਿਕ ਜੋਨੀ ਜਨਮੈ ਮਰੈ ਆਤਮ ਰਾਮ ਨ ਚੀਨ।
ਉਹ ਅਨੇਕ ਜੋਨੀਆਂ ਚ ਜਨਮ ਮਰਨਗੇ, ਉਹਨਾਂ ਦੀ ਇੱਕ ਜੋਨੀ ਨਹੀਂ ਹੋਣੀ, ਬਹੁਤ ਸਾਰੀਆਂ, ਪਤਾ ਨਹੀਂ ਕਿੰਨੀਆਂ ਹੋ ਜਾਣ। ਜਿੱਡਾ ਵੱਡਾ ਸਾਕਤ, ਓਨੀਆਂ ਜ਼ਿਆਦਾ ਜੋਨੀਆਂ। ਜਿੱਡਾ ਵੱਡਾ ਸਾਕਤ, ਓਨਾ ਹੀ ਥੱਲੇ ਡਿੱਗ ਪੈਣਾ ਉਹਨੇ।
ਆਤਮ ਰਾਮ ਨ ਚੀਨ।
ਆਤਮ ਰਾਮ ਨਹੀਂ ਉਹ ਖੋਜਦੇ, ਆਤਮਾ ਨੂੰ ਨਹੀਂ ਖੋਜਦੇ, ਆਪਣਾ ਆਪਾ ਨਹੀਂ ਖੋਜਦੇ। ਜਨਮਦੇ ਮਰਦੇ ਰਹਿੰਦੇ ਨੇ ਅਨੇਕ ਜੋਨੀਆਂ 'ਚ, ਪਰ ਆਤਮਾ ਨਹੀਂ ਖੋਜਦੇ। ਆਤਮਾ ਕੀ ਹੈ? ਆਤਮ ਰਾਮ ਦੋ ਚੀਜ਼ਾਂ ਨੇ। ਆਤਮ ਰਾਮ ਲਿਓ ਪਰਵਾਨ। ਇਹ ਜਿਹੜੀ ਆਤਮ ਹੈ ਨਾ, ਤੇਰਾ ਮੂਲ ਹੈ, ਇਹੀ ਰਾਮ ਹੈ। ਇਹਨੂੰ ਮੰਨ ਲੈ, ਕਬੀਰ ਕਹਿੰਦਾ। ਰਾਮ ਬਾਹਰ ਨਹੀਂ ਹੈ। ਦਸ਼ਰਥ ਦਾ ਮੁੰਡੇ ਨੂੰ ਰਾਮ ਮੰਨੇਗਾ, ਮਾਰਿਆ ਜਾਏਗਾ, ਸਾਕਤ ਬਣ ਜਾਏਗਾ। ਦਸ਼ਰਥ ਦੇ ਮੁੰਡੇ ਨੂੰ ਰਾਮ ਮੰਨ ਕੇ ਚੱਲੂਗਾ, ਸਾਕਤ ਹੈ। ਤੇਰਾ ਜਿਹੜਾ ਆਤਮਾ ਹੈ, ਆਤਮਾ ਦੀ ਆਵਾਜ਼ ਹੈ, ਜੇ ਤੈਨੂੰ ਭੈੜੇ ਕੰਮਾਂ ਤੋਂ ਰੋਕਦੀ ਹੈ, ਅਸਲ ਰਾਮ ਤਾਂ ਉਹ ਹੈ। ਉਹ ਵੀ ਭੈੜੇ ਕੰਮਾਂ ਤੋਂ ਰੋਕ ਵੱਲ ਨੂੰ ਜਾਂਦਾ ਨਹੀਂ ਸੀ, ਤਾਂ ਹੀ ਉਹਨੂੰ ਰਾਮ ਕਹਿੰਦੇ ਸੀ। ਤੇਰੇ ਅੰਦਰ ਵੀ ਉਹੀ ਹੈ, ਤੂੰ ਵੀ ਉਹੀ ਹੈ। ਹੱਕ ਇਨਸਾਫ ਤੇ ਰਹੇਗਾ, ਤੂੰ ਰਾਮ ਹੈ। ਹੱਕ ਇਨਸਾਫ ਦੀ ਆਵਾਜ਼ ਨੂੰ ਦਬਾ ਕੇ ਆਪਣੇ ਅੰਦਰੋਂ ਚੱਲੇਗਾ, ਦੂਏ ਪਾਸੇ ਚੱਲੇਗਾ ਤਾਂ ਰਾਵਣ। ਮਨ ਦੇ ਲੈਵਲ ਤੇ ਜ਼ਿੰਦਗੀ ਜਿਵੇਗਾ, ਮਨ ਮਰਜ਼ੀ ਕਰੇਗਾ, ਰਾਵਣ ਹੈ। ਤੇ ਆਤਮਾ ਦੀ ਆਵਾਜ਼ ਤੇ ਚੱਲੇਗਾ, ਰਾਮ ਹੈ। ਬਸ ਦੋ ਹੀ ਨੇ। ਮਨ ਰਾਵਣ ਹੈ, ਅੰਦਰਲਾ ਰਾਮ ਹੈ, ਬਾਹਰਲਾ ਰਾਵਣ। ਰਾਮ ਅੰਦਰ ਹੈ।
ਆਤਮ ਰਾਮ ਨ ਚੀਨ।
ਅੰਦਰ ਜਿਹੜਾ ਬੰਦਾ ਹੁੰਦਾ, ਕੈਦ ਕੀਤਾ ਹੁੰਦਾ। ਔਰੰਗਜ਼ੇਬ ਨੇ ਆਪਣਾ ਬਾਪ ਅੰਦਰ ਨਾ, ਉਹਨੇ ਆਪਣੇ ਸ਼ਾਹਜਹਾਂ ਨੇ ਕੈਦ ਕਰ ਲਿਆ ਸੀ, ਸ਼ਾਹਜਹਾਂ ਨੂੰ ਕੈਦ ਕਰ ਲਿਆ ਸੀ ਅੰਦਰ।
ਅੰਦਰ ਆ ਵਿਚਾਰਾ ਉਹ ਤਾਂ ਕੈਦ ਚ ਹੈ। ਉਹਦੀ ਗੱਲ ਮੰਨਣੀ ਨਾ ਮੰਨਣੀ ਬਾਹਰਲੇ ਦੀ ਮਰਜ਼ੀ ਹੈ। ਆਤਮਾ ਦੀ ਗੱਲ ਮੰਨਣੀ ਨਾ ਮੰਨਣੀ ਮਨ ਦੀ ਮਰਜ਼ੀ ਹੈ। ਆਕੀ ਹੋਇਆ ਮਨ ਮਵਾਸੀ ਰਾਜਾ, ਪਰ ਜਿੰਨਾ ਚਿਰ ਮਵਾਸੀ ਰਾਜਾ ਰਹੂ, ਆਕੀ ਰਹੂਗਾ, ਓਨਾ ਚਿਰ ਇਹ ਰਾਵਣ ਅਨੇਕ ਜੂਨ ਜਨਮ ਦਾ ਫਿਰਦਾ ਰਹੂ।
ਅਨੇਕ ਜੋਨ ਜਨਮੈ ਮਰੈ ਆਤਮ ਰਾਮ ਨਾ ਚੀਨ।
ਜੇ ਅੰਦਰ ਰਾਮ ਦੀ ਆਵਾਜ਼ ਤੇ ਆ ਜਾਊਗਾ, ਰਾਮ ਦੇ ਸ਼ਰਨ ਵਿੱਚ ਹੋ ਕੇ ਰਾਜ ਕਰੂਗਾ। ਭਰਤ ਨੇ ਰਾਜ ਕੀਤਾ ਰਾਮ ਦੇ ਸ਼ਰਨ ਚ ਆ ਕੇ, ਰਾਮ ਦੇ ਪਊਆਂ ਨਾਲ ਚਰਨ ਕਿਉਂ ਕੀਤਾ? ਐ ਰਾਜ ਕਰ ਰਿਹਾ, ਰਾਜ ਰਾਮ ਦਾ ਹੀ ਰਹੂ, ਪਰ ਕਰ ਭਰਤ ਰਿਹਾ, ਪ੍ਰਗਟ ਰੂਪ ਦੇ ਵਿੱਚ ਭਰਤ ਕਰ ਰਿਹਾ, ਆਪ ਨਹੀਂ ਪੈਂਦਾ ਗੱਦੀ। ਇਸ ਕਰਕੇ ਰਣਜੀਤ ਸਿੰਘ ਨੇ ਵੀ ਆਪਣੇ ਆਪ ਨੂੰ ਰਾਜਾ ਡਿਕਲੇਅਰ ਨਹੀਂ ਕੀਤਾ, ਤਾਜ ਨਹੀਂ ਪਾਇਆ। ਉਹ ਖਾਲਸੇ ਦਾ ਰਾਜ ਸੀ ਨਾ, ਪਰਮੇਸ਼ਰ ਦਾ ਰਾਜ ਸੀ ਨਾ। ਉੱਤੋਂ ਇਹ ਕਹਿੰਦਾ ਸੀ, ਅੰਦਰੋਂ ਕੁਝ ਹੋਰ ਕਹਿੰਦਾ ਸੀ। ਰਾਜ ਖਾਲਸੇ ਦਾ, ਉੱਤੋਂ ਇਹ ਕਹਿੰਦਾ ਸੀ। ਕਹਿਣ ਨਹੀਂ ਦਿੰਦੇ ਮੇਰਾ ਰਾਜ ਕਿਵੇਂ ਕਹਿ ਦਿੰਦਾ। ਇਸ ਕਰਕੇ ਉਹ ਤਾਜ ਨਹੀਂ ਪਾਇਆ। ਪਾਬੰਦੀ ਸੀ, ਪਾ ਲੈਂਦਾ ਜੇ ਨਾ ਡਰ ਹੁੰਦਾ ਅਕਾਲੀ ਫੂਲਾ ਦਾ, ਡਰ ਸੀ ਉਹਦਾ। ਪਰ ਸਾਰੇ ਕੰਮ ਉਹੀ ਕੀਤੇ ਰਾਜਾ ਨੇ, ਕੰਮ ਬਹੁਤ ਕਰੇ ਹੋਏ ਕੀਤੇ, ਉਦੋਂ ਵੀ ਜ਼ਿਆਦਾ ਕਰੇ ਰਾਜਾ। ਇਹਨਾਂ ਦਾ ਰਾਜਾ ਨੇ ਕਰੇ ਹੋਏ ਕੰਮ ਨਹੀਂ ਕੀਤੇ ਜਿੰਨੇ ਇਹਨੇ ਰਣਜੀਤ ਸਿੰਘ ਨੇ ਕੀਤੇ ਕਰੇ। ਭਰੋਸਾ ਆਪਣੇ ਤੇ ਨਹੀਂ ਕੀਤਾ, ਖਾਲਸੇ ਤੇ ਭਰੋਸਾ ਨਹੀਂ ਕੀਤਾ, ਭਰੋਸਾ ਡੋਗਰਿਆਂ ਤੇ ਕੀਤਾ। ਡੋਗਰਿਆਂ ਨੇ ਧੋਖਾ ਦਿੱਤਾ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਜਿਹਤੇ ਮੈਂ ਭਰੋਸਾ ਕਰਦਾ ਮੈਨੂੰ ਧੋਖਾ ਦਊ, ਉਹ ਪਾਗਲ ਨਹੀਂ ਤਾਂ ਹੋਰ ਕੀ। ਜਿਹੜਾ ਰਣਜੀਤ ਸਿੰਘ ਨੂੰ ਅਕਲਮੰਦ ਕਹਿੰਦੇ ਨੇ, ਉਹ ਆਪ ਪਾਗਲ ਨੇ। ਜਿਹੜਾ ਬੰਦਾ ਧੋਖੇਬਾਜ਼ ਤੇ ਭਰੋਸਾ ਕਰਦਾ ਪਾਗਲ ਹੈ, ਅਕਲਮੰਦ ਕਿੱਥੇ ਹੈ ਉਹ? ਉਹਨੂੰ ਇਹ ਨਹੀਂ ਪਤਾ ਜਿਹੜੇ ਬੰਦੇ ਤੇ ਮੈਂ ਭਰੋਸਾ ਕਰ ਰਿਹਾ ਉਹ ਮੇਰੇ ਨਾਲ ਮੈਨੂੰ ਬਲੈਕਮੇਲ ਕਰ ਰਿਹਾ, ਅਕਲਮੰਦ ਕਾਹਦਾ ਹੋ ਗਿਆ? ਰਣਜੀਤ ਸਿੰਘ ਦੇ ਰਾਜ 'ਚ ਜੇ ਸਿਆਣਾ ਹੁੰਦਾ ਤਾਂ ਰਾਜ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਕਰ ਦਿੰਦਾ ਕਿ ਕਈ ਪੁਸ਼ਤਾਂ ਤੱਕ ਹਿਲਦਾ ਨਹੀਂ ਰਾਜ। ਕੀਤੀਆਂ ਨੇ ਮੁਗਲਾਂ ਨੇ, ਕੀਤੀਆਂ ਨੇ ਮੁਗਲਾਂ ਨੇ, ਕੀਤੀਆਂ ਨੇ, ਕਰ ਦਿੰਦੇ ਨੇ ਰਾਜੇ ਤਾਂ। ਅਕਬਰ ਨੇ ਕੀਤੀਆਂ ਨੇ, ਕਈ ਪੁਸ਼ਤਾਂ ਤੱਕ ਰਾਜ ਨੇ। ਆਪਣੇ ਬੱਚਿਆਂ ਨੂੰ ਕਾਬਲ ਕਰਨਾ, ਉਹਨੂੰ ਸਾਫ਼ ਕਰਨਾ, ਬੰਦੇ ਚੰਗੇ ਵਧੀਆ ਛਾਂਟ ਕੇ ਲਿਆਉਣੇ।
ਪਉੜੀ। ਙੰਙਾ ਗ੍ਰਾਸੇ ਕਾਲ ਤਿਹ ਜੋ ਸਾਕਤ ਪ੍ਰਭ ਕੀਨ। ਅਨਿਕ ਜੋਨ ਜਨਮੇ ਮਰੈ ਆਤਮ ਰਾਮ ਨ ਚੀਨ।
ਅੱਖਰ ਨਾਲ ਸ਼ੁਰੂ ਕਰੀ ਹੋਈ ਪੌੜੀ।
ਤੇ ਙੰਙਾ ਗ੍ਰਾਸੇ ਕਾਲ ਤਬ ਕਾਲ ਤੇ ਉਹਨਾਂ ਨੂੰ ਕਾਲ ਖਾ ਜਾਂਦਾ ਹੈ ਜਿਹੜੇ ਪ੍ਰਭ ਨੇ ਸਾਕਤ ਬਣਾਤੇ, ਜਿਨ੍ਹਾਂ ਨੂੰ ਸਾਕਤ ਬਣਾਤਾ, ਜਿਹੜੇ ਆਪਣੇ ਆਪ ਨੂੰ ਗੁਰੂ ਮੰਨਦੇ ਨੇ, ਆਪਣੇ ਆਪ ਨੂੰ ਸੰਤ ਮੰਨਦੇ ਨੇ ਔਰ ਆਪਣੇ ਚੇਲੇ ਬਣਾਉਂਦੇ ਨੇ।
ਤੇ ਜੋ।
ਜਿਹੜਾ ਕੋਈ ਚੇਲਾ ਬਣਾਉਂਦਾ ਉਹ ਸਾਕਤ ਹੈ। ਜਿਹੜਾ ਸੰਤ ਹੈ, ਅਸਲ 'ਚ ਸੰਤ ਤਾਂ ਜਨਮ ਲੈਂਦਾ ਹੀ ਨਹੀਂ। ਸੰਸਾਰ ਦੇ ਵਿੱਚ ਜੇ ਅਸੀਂ ਸੰਤ ਕਿਸੇ ਨੂੰ ਕਹਾਂਗੇ ਤਾਂ ਉਹਦੇ ਵਾਸਤੇ ਲਫ਼ਜ਼ ਹਰਜਨ ਨਵਾਂ ਘੜਿਆ ਹੋਇਆ ਲਫ਼ਜ਼ ਹੈ। ਹਰਜਨ ਜਿਹੜਾ ਹੈਗਾ ਉਹਨੇ ਸੰਤ ਦੀ ਸ਼ਰਨ ਜਾਣਾ ਹੈ। ਸੰਤਰ ਅੰਤਰ ਆਤਮਾ ਦਾ ਨਾਮ ਹੈ, ਪਰਮਾਤਮਾ ਨੂੰ ਸੰਤ ਕਹਿੰਦੇ ਨੇ। ਸੰਤ ਸਰਣ ਜੋ ਜਨ ਪਰੇ, ਜਦ ਇਹਨੂੰ ਸਮਝ ਆ ਜਾਂਦੀ ਹੈ, ਜਾਣਕਾਰ ਹੋ ਜਾਂਦਾ, ਫਿਰ ਇਹ ਜਨ ਬਣ ਜਾਂਦਾ, ਫਿਰ ਇਹ ਸੰਤ ਸ਼ਰਨ ਚਲਾ ਜਾਂਦਾ। ਜਿੰਨਾ ਚਿਰ ਸੰਤ ਸ਼ਰਨ ਨਹੀਂ ਜਾਂਦਾ ਓਨਾ ਚਿਰ ਸਾਕਤ ਹੈ। ਚੇਲਾ ਆਪ ਨਹੀਂ ਨਾ ਬਣਦਾ। ਜਿਹੜਾ ਸਾਕਤ ਹੈ ਕਿਸੇ ਦੀ ਸ਼ਰਨ ਨਹੀਂ ਜਾਂਦਾ, ਉਹ ਕਹਿੰਦਾ ਮੇਰੀ ਸ਼ਰਨ ਆਓ ਸਾਰੇ। ਜਿਹੜਾ ਸ਼ਰਨ ਜਾਂਦਾ ਉਹ ਫਿਰ ਸੰਤ ਨਹੀਂ ਰਹਿੰਦਾ, ਉਹ ਗੁਰੂ ਨਹੀਂ ਰਹਿੰਦਾ, ਉਹ ਫਿਰ ਦਾਸ ਹੋ ਜਾਂਦਾ। ਇੱਥੇ ਗੱਲ ਫਸੀ ਹੋਈ ਹੈ। ਸਾਕਤ ਕੌਣ ਹੈ, ਹਰਜਨ ਕੌਣ ਹੈ? ਹਰਜਨ ਐਸਾ ਚਾਹੀਏ ਜੈਸਾ ਹਰ ਹੀ ਸੁਭਾਅ ਕਰਕੇ ਤਾਂ ਹਰ ਵਰਗਾ ਹੀ ਹੈ ਉਹ, ਸ਼ਕਲ ਸੂਰਤ ਕਰਕੇ ਤਾਂ ਹਰ ਵਰਗਾ ਹੀ ਹੈ, ਸਰੀਰ ਨਹੀਂ ਉਹਦਾ, ਦੇਹ ਨਹੀਂ ਹੈਗੀ ਉਹਦੀ, ਸਰੀਰ ਨਹੀਂ ਹੁੰਦਾ ਉਹਦਾ। ਫਿਰ ਸਰੀਰ ਨੂੰ ਟੁੱਟਿਆ ਆਇਆ ਹੁੰਦਾ, ਜਿਵੇਂ ਫਲ ਪੱਕ ਕੇ ਬਿਰਛ ਨੂੰ ਟੁੱਟ ਜਾਂਦਾ, ਐ ਸਰੀਰ ਨੂੰ ਟੁੱਟਿਆ ਹੁੰਦਾ। ਫਲ ਪੇੜ ਦੇ ਹੇਠਾਂ ਪਿਆ ਹੀ ਪੇੜ ਦੇ ਨਾਲ ਨਹੀਂ ਟੁੱਟਿਆ ਜੁੜਿਆ ਹੋਇਆ, ਪੇੜ ਦੇ ਥੱਲੇ ਹੀ ਡਿੱਗਦਾ ਹੈ, ਟੁੱਟ ਕੇ ਤਾਂ ਪੇੜ ਦੀ ਛਾਂ 'ਚ ਡਿੱਗਦਾ ਉਹ, ਜੋ ਮਨ ਫਲ ਪੱਕ ਕੇ ਭੋਏ ਗਿਰੇ, ਪਰ ਪੇੜ ਨਾਲ ਉਹਦਾ ਕੋਈ ਸੰਬੰਧ ਨਹੀਂ ਲੱਗਿਆ, ਨਹੀਂ ਜੁੜਿਆ। ਪੇੜ ਤੋਂ ਰਸ ਨਹੀਂ ਲੈ ਰਿਹਾ ਉਹ, ਮਾਇਆ ਤੋਂ ਰਸ ਨਹੀਂ ਲੈ ਰਿਹਾ। ਰਸ ਕਿਹਤੋਂ ਲੈ ਰਿਹਾ? ਰਸ ਲੈ ਰਿਹਾ ਸੰਤ ਤੋਂ। ਸੰਤ ਤੋਂ ਕੀ ਰਸ ਮਿਲਦਾ? ਸ਼ਾਂਤੀ। ਸੰਤ ਤੋਂ ਕੀ ਮਿਲਦਾ? ਸ਼ਾਂਤੀ। ਸ਼ਾਂਤੀ ਆਪਣੇ ਅੰਦਰੋਂ ਨਹੀਂ ਪੈਦਾ ਹੁੰਦੀ, ਸ਼ਾਂਤੀ ਇਹ ਪ੍ਰਾਪਤ ਕਰਦਾ ਹੈ। ਮਨ ਨੂੰ ਤਾਂ ਸੱਪ ਗਿਆ ਹੈ, ਇਹ ਸ਼ਾਂਤੀ ਕਿਤੋਂ ਪੈਦਾ ਕਰੂਗਾ? ਇਹ ਚੰਦਨ ਤੋਂ, ਚੰਦਨ ਦੇ ਦਰਖਤ ਨਾਲ ਲਿਪਟੂਗਾ, ਜਿੰਨਾ ਚਿਰ ਲਿਪਟਿਆ ਰਹੂ ਸ਼ਾਂਤੀ ਹੈ, ਜਾਂ ਛੱਡ ਦੂ ਫਿਰ ਸ਼ਾਂਤੀ ਹੈ। ਇਹ ਅਸੰਤ ਹੈ, ਅੱਧਾ ਅੱਧਾ ਸੰਤ ਹੈ। ਮਨ ਕਰਕੇ ਅਸੰਤ ਹੈ, ਚਿੱਤ ਕਰਕੇ ਸੰਤ ਹੈ। ਸ਼ੁੱਧ ਆਤਮਾ ਜਿਹੜੀ ਅੱਧੀ ਉਹ ਸੰਤ ਹੈ। ਰਾਮ ਰੂਪ ਜਿਹੜਾ ਇਹਦੇ ਅੰਦਰ ਰਾਮ ਉਹ ਸੰਤ ਹੈ, ਸਭਾ ਘਟ ਰਾਮ ਬੋਲੇ। ਇਹ ਆਪ ਰਾਵਣ ਹੈ। ਰਾਮ ਔਰ ਰਾਵਣ ਦੋ ਨਹੀਂ ਹੈ, ਦੋ ਇੱਥੇ ਹੀ ਦੋ ਨੇ, ਇਹੀ ਦੋ ਨੇ। ਇਹ ਨਾਲੇ ਰਾਮ ਦਾ ਰਾਮ ਗਏ, ਉਹ ਰਾਵਣ ਗਏ, ਤਾਂ ਦੋਏ ਚਲੇ ਗਏ। ਜਾ ਕੋ ਬਹੁਤ ਪਰਿਵਾਰ ਜਿਨ੍ਹਾਂ ਦੇ ਤੁਸੀਂ ਬਹੁਤ ਬੜੇ ਪਰਿਵਾਰ ਕਥਨ ਕੀਤੇ ਨੇ, ਉਹ ਤਾਂ ਦੋ ਹੀ ਮਰ ਗਏ। ਹੁਣ ਤਾਂ ਫਿਰ ਰਮਾਇਣ ਖਤਮ ਹੋ ਗਈ। ਨਾਲੇ ਤੁਸੀਂ ਕਹਿੰਦੇ ਰਮਾਇਣ ਅਮਰ ਕਥਾ, ਅਮਰ ਕਥਾ ਹੁੰਦੀ ਹੈ ਜਿਹੜੀ ਲਗਾਤਾਰ ਚੱਲਦੀ ਰਹੇ, ਕਥ ਕਥਾ ਹੋਵੇ। ਮਰ ਕੇ ਕੋਈ ਅਮਰ ਨਹੀਂ ਹੋਇਆ, ਗੱਲ ਝੂਠ ਹੈ। ਮਰ ਕੇ ਨਹੀਂ ਅਮਰ ਹੁੰਦਾ। ਜਿਹੜਾ ਮਰਦਾ ਹੀ ਨਹੀਂ ਅਮਰ ਉਹ ਹੈ। ਹੁਣ ਜੇ ਤਾਂ ਸਰੀਰ ਕਰਕੇ ਤੁਸੀਂ ਅਮਰ ਮੰਨੋਗੇ ਫਿਰ ਤਾਂ ਕੋਈ ਅਮਰ ਹੈ ਨਹੀਂ, ਦਿਖਾਓਗੇ। ਜੇ ਆਤਮਾ ਦੇ ਲੈਵਲ ਤੇ ਅਮਰ ਮੰਨੋਗੇ ਫਿਰ ਬਥੇਰੇ ਨੇ, ਸੱਚਖੰਡ ਸਾਰੇ ਅਮਰੇ ਨੇ, ਭਗਤ ਸਾਰੇ ਅਮਰੇ ਨੇ। ਅਮਰ ਕਿਵੇਂ ਹੁੰਦਾ ਹੈ ਇਸ ਬਾਤ ਦਾ ਭੁਲੇਖਾ ਵਿਦਵਾਨਾਂ ਦਾ, ਬੁੱਧੀਵਾਨਾਂ ਦਾ ਇਸ ਗੱਲ ਦਾ ਭੁਲੇਖਾ। ਜਿਹੜੇ ਭਗਤ ਨੇ ਬੁੱਧਵਾਨ ਨੇ, ਖਾਲਸਾ ਬੁੱਧਵਾਨ ਹੈ, ਖਾਲਸਾ ਮੇਰੋ ਬੁੱਧ ਔਰ ਗਿਆਨ। ਜਿਹੜਾ ਬੁੱਧ ਔਰ ਗਿਆਨ ਦਾ ਅਵਤਾਰ ਹੈ ਉਹ ਖਾਲਸਾ ਹੈ। ਬਾਕੀ ਜਿਹੜੇ ਸਰੀਰ ਦੇ ਅਵਤਾਰ ਨੇ ਚੱਕਰ ਚੁੱਕਰ ਲਾਈ ਫਿਰਦੇ ਨੇ, ਉਹ ਖਾਲਸਾ ਨਹੀਂ ਹਨ। ਉਹ ਭੁਲੇਖੇ ਨਾ ਰਹਿਣ ਵੀ ਅਸੀਂ ਖਾਲਸੇ ਹਾਂ। ਖਾਲਸੇ ਦਾ ਤਾਂ ਦੇਹ ਹੁੰਦੀ ਉਹਦੀ, ਸਰੀਰ ਹੁੰਦਾ ਹੀ ਨਹੀਂ। ਖਾਲਸਾ ਮੇਰੋ ਬੁੱਧ ਔਰ ਗਿਆਨ, ਉਸ ਖਾਲਸੇ ਕਾ ਮੈਂ ਧਰੂੰ ਧਿਆਨ ਹੈ। ਬੁੱਧ ਔਰ ਗਿਆਨ ਰੂਪ ਹੈ, ਉਹਦਾ ਧਿਆਨ ਕਰਦੇ ਨੇ ਉਹ। ਸਾਰਾ ਸੱਚਖੰਡ ਖਾਲਸਾ ਹੀ ਭਰਿਆ ਹੋਇਆ, ਹੋਰ ਉੱਥੇ ਕੀ ਹੈ? ਸੱਚਖੰਡ 'ਚ ਕੀ ਨੇ? ਸਭ ਖਾਲਸਾ ਹੀ ਨੇ। ਜੇ ਸੱਚਖੰਡ ਵਾਲੇ ਖਾਲਸੇ ਨੇ ਉਹੋ ਜਿਹੇ ਬਾਣੇ। ਸਰੀਰ ਦੀ ਗੱਲ ਛੱਡੋ ਤੁਸੀਂ, ਸਰੀਰ ਬਾਣਾ ਤਾਂ ਫੌਜੀ ਵਰਦੀ ਹੈ ਸਰੀਰ ਦੀ। ਜਿਹੜੀ ਅਸੀਂ ਵਰਦੀ ਪਾਈ ਫਿਰਦੇ ਹਾਂ, ਜਿਹਨੂੰ ਬਾਣਾ ਕਹਿੰਦੇ, ਇਹ ਵਰਦੀ ਹੈ। ਤੇ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਫੌਜ ਤੇ ਵਰਦੀ ਹੁੰਦੀ ਹੈ, ਚਾਹੇ ਉਹਨੂੰ ਬਾਣਾ ਕਰ। ਵਰਦੀ ਉਹਨਾਂ ਨੇ ਉਰਦੂ ਦਾ ਲਫ਼ਜ਼ ਹੈ ਬਾਣਾ ਸੀ, ਪਰ ਬਾਣਾ ਕਿਉਂਕਿ ਧਰਮ ਦੇ ਵਿੱਚ ਬਾਣਾ ਹੁੰਦਾ, ਇਸ ਕਰਕੇ ਇਹਨੂੰ ਬਾਣਾ ਕਹਿਣਾ ਗਲਤ ਹੈ। ਬਾਣੇ ਦਾ ਸੰਬੰਧ ਧਰਮ ਨਾਲ ਹੈ, ਭੇਖ ਦਾ ਸੰਬੰਧ ਧਰਮ ਨਾਲ ਹੈ। ਬਾਣਾ ਕਹਿਣਾ ਇਹਨੂੰ ਫਿਰ ਵੀ ਕਿਤੇ ਨਾ ਕਿਤੇ ਗਲਤੀ ਹੈ। ਵਰਦੀ ਕਹਿਣੀ ਵੀ ਠੀਕ ਹੈ, ਫੌਜ ਤੇ ਵਰਦੀ ਹੁੰਦੀ।
ਜਨ ਭਏ ਖਾਲਸੇ ਕਿਹਾ ਤੇ ਜਨ
ਹਾਂ, ਨਾਨਕ ਤੇ ਜਨ ਭਏ ਖਾਲਸੇ, ਜਨੇ ਖਾਲਸਾ,
ਜਨੇ ਖਾਲਸਾ।
ਜਨ ਤੋਂ ਘੱਟ ਖਾਲਸਾ ਹੈ, ਪਤਾ ਕਾਸੇ ਦਾ ਨਹੀਂ। ਇਹ ਹੈ ਭੇਖ, ਭੇਖ ਕਰਕੇ ਖਾਲਸੇ ਬਣ ਗਏ, ਭੇਖ ਕਰਕੇ ਸੰਤ ਬਣ ਗਏ। ਇਹ ਉਹੀ ਗੱਲ ਹੈ ਜਿਹੜੀ ਪਿੱਛੇ ਹੁੰਦੀ ਚਲੀ ਆਈ ਸੀ।
ਦਸਮ ਪਾਤਸ਼ਾਹ ਕਹਿੰਦੇ ਨੇ, ਕਹੂੰ ਨਾ ਭੇਖ ਭੀਜੂੰ, ਮੈਂ ਕਿਸੇ ਭੇਖ ਨਾਲ ਭਿੱਜਣ ਵਾਲਾ ਨਹੀਂ ਹੈਗਾ। ਜੇ ਤੁਸੀਂ ਧਾਰਨ ਕਰੋ ਨਾ, ਮੈਂ ਜਿਹੜਾ ਭੇਖ ਤੁਹਾਨੂੰ ਵਰਦੀ ਦੇਤੀ, ਵਰਦੀ ਧਾਰਨ ਕਰ ਲਈ ਵੀ ਮੈਨੂੰ ਗੁਰੂ ਖੁਸ਼ ਹੋ ਜੂ, ਬਿਲਕੁਲ ਗਲਤ ਹੈ। ਕਹੂੰ ਨਾ ਭੇਖ ਭੀਜੂੰ, ਆਪਣੀ ਗੱਲ ਕਰਦੇ ਨੇ, ਮੈਂ ਕਿਸੇ ਭੇਖ ਨਾਲ ਭਿੱਜਣ ਵਾਲਾ ਨਹੀਂ ਹੈਗਾ। ਗੁਰੂ ਤਾਂ ਕਹਿੰਦਾ ਮੈਂ ਭੇਖ ਨਾਲ ਭਿੱਜਣ ਵਾਲਾ ਨਹੀਂ ਹੈ, ਤੁਸੀਂ ਗੁਰੂ ਮੰਨਦੇ ਹੋ। ਜਿਹਨੇ ਵਰਦੀ ਦਿੱਤੀ ਉਹ ਤਾਂ ਕਹਿੰਦਾ ਮੈਂ ਭੇਖ ਨਾਲ ਭਿੱਜਣ ਵਾਲਾ ਨਹੀਂ, ਤੇ ਤੁਸੀਂ ਭੇਖ ਲਈ ਫਿਰਦੇ ਹੋ। ਭੇਖ ਵੀ ਚਾਹੀਦਾ, ਮਹਿਜ਼ ਭੇਖ ਨਾਲ ਨਹੀਂ ਭਿੱਜਣਾ। ਇਹਦਾ ਮਤਲਬ ਇਹ ਨਹੀਂ ਭੇਖ ਧਾਰਨ ਨਹੀਂ ਕਰਨਾ। ਫੌਜੀ ਵਰਦੀ ਚਾਹੀਦੀ ਹੈ, ਪਰ ਮਹਿਜ਼ ਵਰਦੀ ਹੋਈ ਨਹੀਂ ਚਾਹੀਦੀ, ਗਾਹਾਂ ਵੀ ਕੁਝ ਚਾਹੀਦਾ ਹੈ, ਗਾਹਾਂ ਵਾਲਾ ਕੁਝ ਚਾਹੀਦਾ ਹੈ। ਵਰਦੀ ਦਾ ਬਾਹਰਲਾ ਡੱਬਾ, ਡੱਬੇ ਦੇ ਵਿੱਚ ਕੀ ਹੈ ਪਾਇਆ ਹੋਇਆ ਤੁਸੀਂ? ਬੁੱਧ ਔਰ ਗਿਆਨ, ਬੁੱਧ ਉਹੀ ਹੈ, ਵਿਵੇਕ ਬੁੱਧ ਹੈਗੀ ਹੈ ਵਿੱਚ, ਗਿਆਨ ਹੈਗਾ ਗੁਰਮਤਿ ਦਾ, ਉਹ ਨਹੀਂ ਹੈ ਫਿਰ ਨਹੀਂ ਹੈ। ਉਹ ਪਾਉਣ ਵਾਸਤੇ ਤਾਂ ਭੇਖ ਲਿਆ ਸੀ, ਇਹ ਵਰਦੀ ਤਾਂ ਪਾਉਣ ਵਾਸਤੇ ਹੀ ਲਈ ਸੀ।
ਙੰਙਾ ਙ੍ਰਾਸੈ ਕਾਲ ਤਿਹ।